ਇਹਨਾਂ ਨਾਲ ਗੱਲ ਨਹੀਂ ਕੀਤੀ ਪਹਿਲਾਂ?
ਨਾ ਨਾ
ਨਹੀਂ ਮੇਰੇ ਨਾਲ ਇਹ ਕੋਈ ਗੱਲ
ਨਹੀਂ ਨਹੀਂ ਕਿਹੜੀ ਤੁਸੀਂ ਆਏ ਕਿੱਥੇ ਹੋ ਪਹਿਲਾਂ ਇਹ ਦੱਸੋ।
ਨਾ ਚਲੋ ਨਾ ਤੁਸੀਂ ਤਾਂ ਪਿੰਡ 'ਚ ਵੜਿਆ, ਤੁਹਾਨੂੰ
ਕਿਹਨੇ ਸੱਦ- ਉੱਥੇ ਬਾਹਰ ਆਓ ਪਹਿਲਾਂ ਤਾਂ, ਬਾਹਰ ਆਓ।
ਆ ਜਾਓ।
ਤੁਹਾਨੂੰ ਇਜਾਜ਼ਤ ਲੈਣੀ ਚਾਹੀਦੀ ਹੈ ਸਰਪੰਚ ਇਹਨਾਂ ਦੇ
ਤੁਹਾਨੂੰ ਸੱਦਿਆ ਕਿਹਨੇ ਇੱਥੇ?
ਤੁਸੀਂ ਕੀਤੀ ਨਹੀਂ ਸਰਪੰਚ ਸਾਹਿਬ ਨਾਲ ਗੱਲ?
ਲੈ ਕੇ ਕੌਣ ਆਇਆ?
ਸਮਝਾਓ ਜੀ, ਇਹਨਾਂ ਨਾਲ ਕਰੋ ਗੱਲ।
ਹਾਂ ਦੱਸੋ ਜੀ, ਕਿਹਨੇ ਬੁਲਾਇਆ ਕਿਹਨੇ ਤੁਹਾਨੂੰ ਇੱਥੇ?
ਅਹ ਲੰਬੜਦਾਰ ਜੀ ਨੇ ਟਿਕਾਣਾ।
ਕਿਹਨੂੰ ਜੀਤੇ?
ਕਿਹੜਾ ਕਿਹੜੇ ਨੰਬਰਦਾਰ ਕਿਹੜੇ ਨੇ?
ਹੈਲੋ, ਇੱਕ ਮਿੰਟ ਪਹਿਲਾਂ ਗੱਲ ਨਾ ਕਰਿਓ ਜੀ। ਹਾਂ ਕੀਤੇ ਤੈਂ ਬੁਲਾਇਆ
ਭਾਈ?
ਆ ਜਾਓ ਜੀ,
ਇਹ ਹੈ?
ਨਾ ਬਿਲਕੁਲ
ਤੁਸੀਂ ਦੱਸੋ ਭਾਈ, ਇੱਧਰ ਮਕਾਨ ਨੂੰ ਬੁਲਾਏ ਨੇ ਤੁਸੀਂ?
ਆਓ ਜੀ ਲੰਬੜਦਾਰ ਜੀ।
ਤੁਹਾਡਾ ਕੀ ਮਤਲਬ ਜੀ ਇੱਥੇ ਆਉਣ ਦਾ, ਪਹਿਲਾਂ ਇਹ ਦੱਸੋ। ਤੁਸੀਂ ਡੇਰੇ ਵਾਲੇ ਹੋ, ਡੇਰੇ 'ਚ ਰਹੋ।
ਭਾਈ।
ਸਾਡਾ ਕੋਈ ਪਿੰਡ ਦਾ ਡੇਰੇ ਜਾਂਦਾ?
ਠੀਕ ਹੈ।
ਦੱਸੋ।
ਫਿਰ ਟਿਕਾਣੇ ਤੇ ਲੈ ਕੇ ਵੜੋ ਇਹਨਾਂ ਨੂੰ ਤਾਂ।
ਉਹ ਜਟਾਣੇ ਵੀ ਜਾਂਦੇ ਜੀ, ਸਾਰੇ ਪਿੰਡੇ ਜਾਂਦੇ ਆ ਜੀ।
ਨਹੀਂ ਤੁਹਾਡਾ ਕੋਈ ਮ- ਨਹੀਂ ਕਾਹਤੇ ਤੁਹਾਡਾ ਕੀ ਮਤਲਬ ਇੱਥੇ ਆਉਣ ਦਾ?
ਉਹ ਯਾਰ ਅਸੀਂ ਪਤਾ ਗੱਲ ਗਿਆ ਸਾਨੂੰ ਹੁਣ ਪ-
ਹਾਂ ਮੇਰੀ ਗੱਲ ਸੁਣੋ, ਅਸੀਂ ਸਿੱਖ ਧਰਮ 'ਚ ਆ, ਗੁਰੂ ਘਰ ਜਾਣ।
ਉਹ ਧਰਮ ਵਾਲੀ ਧਰਮ
ਮੇਰੀ ਫਾਲਤੂ
ਧਰਮ ਵਾਲੀ ਗੱਲ ਨਹੀਂ ਕੋਈ,
ਵਾਲੀ ਕੋਈ ਗੱਲ ਨਹੀਂ,
ਗੱਲ ਨਹੀਂ ਕਰਨੀ ਜੀ, ਫਾਲਤੂ ਗੱਲ ਨਹੀਂ ਕਰਨੀ ਹੈਗੀ।
ਧਰਮ ਵਾਲੀ ਤਾਂ ਗੱਲ ਦੇਖੋ, ਧਰਮ ਵਾਲੀ ਗੱਲ ਕੋਈ ਨਹੀਂ ਹੈਗੀ।
ਫਿਰ ਫਿਰ ਤੁਹਾਨੂੰ ਸੱਦਿਆ ਕਿ ਨਹੀਂ ਇੱਥੇ?
ਧਰਮ ਵਾਲੀ ਕੋਈ ਗੱਲ ਨਹੀਂ।
ਇਹਨਾਂ ਨੇ
ਉਹ ਸੁਣੋ ਸਹੀ, ਸੰਤ
ਹਾਂ
ਵੈਰੀਫਿਕੇਸ਼ਨ ਕਰੀ ਸੀ ਆਸ਼ਰਮ ਵੱਲੋਂ, ਜਿਹੜੇ ਗਰੀਬ
ਰਾਮਪਾਲ ਜੀ ਵੱਲੋਂ ਇੱਕ ਮੁਹਿੰਮ ਚੱਲੀ ਹੋਈ ਹੈ।
ਅਸੀਂ ਕੋਈ ਮੁਹਿੰਮ ਨਹੀਂ ਉਹ ਨਹੀਂ ਕਰਨਾ ਜੀ ਅਸੀਂ।
ਬੰਦੇ ਨੇ।
ਚਲੋ ਉਹ ਤੁਹਾਡੀ ਮਰਜ਼ੀ ਹੈ।
ਉਹ ਤੁਹਾਡੀ ਮਰਜ਼ੀ ਆ।
ਜੇ ਜੇ ਸਾਡੇ 'ਚ ਹਿੰਮਤ ਹੋਊ ਅਸੀਂ ਮਕਾਨ ਪਵਾ ਦਾਂਗੇ।
ਚਲੋ ਠੀਕ ਹੈ ਜੀ, ਠੀਕ ਹੈ ਜੀ।
ਚਲੋ ਇੱਥੋਂ ਚਲੋ ਫਿਰ। ਹਾਂ ਓਏ ਮੇਰੀ ਗੱਲ ਸੁਣ, ਕਿਤੇ ਤੈਂ ਕੋਈ ਲਿਖਤੀ ਦਿੱਤਾ ਤੁਸੀਂ ਇਹਨਾਂ ਨੂੰ ਵੀ ਉਰੇ ਆਓ, ਭੇਜੋ ਇਹਨਾਂ ਨੂੰ ਇੱਥੋਂ।
ਚਲੋ ਠੀਕ ਹੈ ਜੇ ਤੁਹਾਨੂੰ। ਚਲੋ ਅਸੀਂ ਚਲੇ ਜਾਂਦੇ ਭਾਈ,
ਕੋਈ ਨੀ, ਚਲੇ ਜਾਂਦੇ, ਚਲੇ ਜਾਂਦੇ, ਕੋਈ ਗੱਲ ਨੀ।
ਹਾਂ ਚਲੋ ਫਿਰ, ਚਲੋ। ਤੁਸੀਂ ਹੋਰੇ ਕੰਮ ਫੜ ਲਿਆ ਆ ਕੇ।
ਚਲੋ ਕੋਈ ਨਹੀਂ,
ਚਲੋ ਗੱਡੀ ਸਟਾਰਟ ਕਰੋ, ਚਲੋ ਇੱਥੋਂ।
ਚਲੇ ਜਾਂਦੇ ਭਾਈ।
ਚਲੋ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ।
ਦਿਖਾਓ ਤੁਹਾਡੇ ਕੋਲ ਲਿਖਤੀ ਕਿਆ ਆਰਡਰ ਨੇ, ਤੁਹਾਡੇ ਕੋਲ ਕਿਆ ਅਥਾਰਟੀ ਹੈ ਤੁਸੀਂ ਮਕਾਨ ਬਣਾ ਕੇ ਦੇਣਾ।
ਅਸੀਂ ਮਕਾਨ ਬਣਾ ਕੇ ਨਹੀਂ ਦੇਣਾ।
ਫਿਰ ਚਲੋ ਇੱਥੋਂ, ਚਲੋ ਲੰਘ ਜਾਓ।
ਚਲੋ ਅਸੀਂ ਲਿਖ ਰਹੇ ਹਾਂ ਜੀ, ਜ਼ਰੂਰਤ ਹੋਈ ਫਿਰ ਕਰਾਂਗੇ।
ਹਾਂ ਅਸੀਂ ਕੋਈ ਨਾ, ਅਸੀਂ ਆਪੇ ਪੈਸੇ ਮਰੇ ਹੋਏ ਆ ਅਸੀਂ।
ਚਲੋ ਠੀਕ ਹੈ।
ਚਲੋ ਪਿੰਡ ਵਾਲੇ ਬਣਾ ਕੇ ਦੇ ਰਹੇ, ਠੀਕ ਆ।
ਹਾਂ ਸਰਪੰਚ ਤੁਹਾਡੇ ਨਾਲ ਹੀ ਆ ਗਏ, ਤੁਸੀਂ ਲਿਖਣ ਲੱਗ ਗਏ।
ਅੱਛਾ ਹੋਰ ਸੁਣੋ ਮੇਰੀ ਗੱਲ, ਸਰਪੰਚ ਸਾਹਿਬ ਨੂੰ ਵੀ ਅਸੀਂ ਦਿਨ ਨੋਟਿਸ ਵਿੱਚ ਲਿਆਂਦੀ ਆ ਗੱਲ ਸਾਰੀ।
ਉਹ ਲਿਆਓ ਹੁਣ ਕਿੱਥੇ ਆ?
ਇੱਥੇ ਸਰਪੰਚ ਸਾਹਿਬ ਜੀ ਆ
ਹਾਂ ਕਿੱਥੇ ਆ, ਕਿਆ ਲਿਖਤੀ ਦੱਸ ਕਿਤੇ?
ਇਹਨਾਂ ਨੇ ਲਿਆਂਦੀ ਹੈ, ਲਿਆਂਦੀ, ਅਸੀਂ ਐ ਨਹੀਂ ਆਏ ਹੈਗੇ।
ਬਈ ਅਸੀਂ ਭਾਈ ਮਕਾਨ ਬਣਾ ਕੇ ਦਿੰਦੇ ਆ, ਰਾਸ਼ਨ ਮਹੀਨੇ ਦਾ ਪਾ ਕੇ ਦਿੰਦੇ ਆ, ਸਿਲੰਡਰ ਦਿੰਦੇ ਆ, ਅਸੀਂ ਆਹ ਕੁਝ ਤੁਹਾਨੂੰ ਦੱਸਿਆ ਤੁਹਾਨੂੰ।
ਹਾਂ ਉਹ ਸਾ- ਸਾਨੂੰ ਸਭ ਪਤਾ ਜੀ, ਤੁਹਾਡਾ ਮਕਸਦ ਹੈ ਇਹਨਾਂ ਨੂੰ ਡੇਰੇ ਚਲਾਉਣਾ।
ਚਲੋ ਠੀਕ ਹੈ, ਜੇ ਜੇ ਨਹੀਂ ਨਹੀਂ
ਉਹ ਨਹੀਂ, ਐਸਾ ਕੁਝ ਨਹੀਂ ਹੈਗਾ ਭਾਈ ਸਾਹਿਬ।
ਹਾਂ ਤੁਸੀਂ ਚਲੋ ਜੀ ਫਿਰ
ਉਹ ਮਕਸਦ ਨਹੀਂ ਹੈਗਾ,
ਅਸੀਂ ਡੇਰੇ ਤੋਂ
ਗੱਡੀ ਸਟਾਰਟ ਕਰੋ, ਚਲੋ
ਉਹ
ਲਾ ਕੇ ਕਿਆ ਲਵਾਂਗੇ ਇਹਨਾਂ ਤੋਂ
ਇੱਥੋਂ
ਮਕਸਦ ਨਹੀਂ ਹੈਗਾ,
ਦੱਸੋ,
ਫਿਰ, ਚਲੋ ਜੀ ਆਪਣਾ।
ਉਹ
ਕੀ ਲਵਾਂਗੇ ਡੇਰੇ ਚ ਲਾ ਕੇ?
ਹਾਂ ਚਲੋ ਇੱਥੋਂ।
ਮਕਸਦ ਨਹੀਂ ਹੈਗਾ। ਉਹ ਤਾਂ ਅਸੀਂ ਗੱਲ ਵੀ ਨਹੀਂ ਕੀਤੀ ਹੈਗੀ ਇਹਨਾਂ
ਹਾਂ
ਤੁਸੀਂ ਕੁਝ ਹੋਰ ਸਮਝ ਰਹੇ ਹੋ, ਐਸਾ ਕੁਝ ਨਹੀਂ ਹੈਗਾ।
ਨਾਲ, ਐਸਾ ਕੁਛ ਨਹੀਂ ਹੈ।
ਤੁਸੀਂ ਕਮ ਸੇ ਕਮ ਤੁਹਾਨੂੰ ਇਹ ਨਹੀਂ ਚਾਹੀਦਾ ਵੀ ਸਰਪੰਚ ਨੂੰ ਤੁਸੀਂ ਬੁਲਾਓ ਇੱਥੋਂ।
ਨਹੀਂ, ਮੈਨੂੰ ਤਾਂ ਲੱਗਾ ਸੀ ਇਹਨਾਂ ਨੇ ਕੀਤੀ ਹੋਈ ਹੈ ਗੱਲ।
ਨਹੀਂ ਕੋਈ ਗੱਲ ਨਹੀਂ ਹੋਈ, ਮੈਂ ਤਾਂ ਇਹਨਾਂ ਨੂੰ ਜਾਣਦਾ ਵੀ ਨਹੀਂ
ਆ ਕੇ ਤੁਸੀਂ ਇਹੀ ਕਿਹਾ ਸਰਪੰਚ ਸਾਹਿਬ ਨੂੰ ਬੁਲਾਓ।
ਯਾਰ ਸਰਪੰਚ ਸਾਹਿਬ ਨਾਲ ਅਸੀਂ
ਕੌਣ ਨੇ, ਕਿੱਥੇ ਦੇ ਨੇ ਇਹ।
ਇਹ ਲੰਬੜਦਾਰ ਜੀ ਨੇ ਜਟਾਣਾ ਉੱਚਾ ਦੇ।
ਕਰੀਏ ਗੱਲ ਯਾਰ।
ਨਹੀਂ ਅਸੀਂ ਨਹੀਂ ਜਾਣਦੇ ਜੀ ਇਹਨਾਂ ਨੂੰ।
ਨਹੀਂ ਅਸੀਂ ਸੁਣੋ ਸੁਣੋ ਅਸੀਂ ਸਰਪੰਚ ਸਾਹਿਬ ਨਾਲ ਵੈਸੇ ਗੱਲ ਅਸੀਂ ਉਦੋਂ ਕਰੀ ਹੈ, ਦੇਖੋ ਸਰਪੰਚ ਸਾਹਿਬ ਕੋਲ ਖੜੇ ਤੁਹਾਡੇ।
ਤੁਸੀਂ ਜਟਾਣੇ ਚਲੋ ਜੀ ਫਿਰ, ਜਟਾਣੇ ਦਵਾਓ ਜਿਹਨੂੰ ਮਕਾਨ ਦਵਾਉਣੇ ਨੇ। ਜਿਹਤੇ ਤੈਂ ਕਿਹਾ ਵੀ ਹਾਂ ਸੱਦ- ਆਓ ਇੱਥੇ ਮਕਾਨ ਬਣਾਓ।
ਆ ਦੇਖ ਲਓ ਮੁੱਖ।
ਹਾਂ
ਇਹਨਾਂ ਨੂੰ ਦੱਸਿਆ ਤਾਂ ਕੋਈ ਗੱਲ
ਨਹੀਂ ਅਸੀਂ ਇਹ ਦੱਸਿਆ ਵੀ।
ਤੁਸੀਂ ਦੇਖੋ ਜੀ ਇੱਥੇ ਲੜਾਈ ਝਗੜਾ ਹੋ ਜਾਣਾ, ਇਹ ਤੋਂ ਪਹਿਲਾਂ ਆਪਣਾ
ਨਹੀਂ, ਕੋਈ ਗੱਲ
ਨਹੀਂ, ਆਪਾਂ ਲੜਾਈ ਝਗੜੇ ਵਾਲੀ ਗੱਲ ਕਰਨੀ ਨਹੀਂ ਜੀ ਕੋਈ, ਚਲੇ ਜਾਂਦੇ ਹਾਂ, ਕੋਈ ਗੱਲ ਨਹੀਂ।
ਲੰਘੋ ਜਾਂ ਫਿਰ ਲੰਘ ਜਾਓ ਜੀ ਇੱਥੋਂ। ਹਾਂ
ਚਲੋ ਜੀ,
ਕੱਲ
ਚਲੋ ਕੋਈ
ਐ- ਐਵੇਂ ਦੀ ਐਵੇਂ ਦੀ ਕੋਈ ਗੱਲ ਨਹੀਂ ਹੈਗੀ ਧਰਮ ਧਰਮ ਵਾਲੇ।
ਨੂੰ ਤੁਸੀਂ ਕਿਸੇ ਹੋਰ ਦੇ ਵੜ ਜਾਓਗੇ ਜਾ ਕੇ। ਉਹ ਨਹੀਂ ਭਾਈ ਮੈਂ ਜਾਣਦਾ ਡੇਰੇ ਨੂੰ, ਜਾਓ, ਕਾਹਨੂੰ ਗਲਤ ਬੁਲਾਉਣੇ ਮੈਂ ਤੇ ਜਾਓ ਚਲੋ।
ਚਲੋ ਠੀਕ ਹੈ ਜੀ, ਠੀਕ ਹੈ,
ਚਲੋ ਭਾਈ
ਚਲੋ ਜੀ।
ਪਰਮਿਸ਼ਨ ਵੀ ਹੋਣੀ ਚਾਹੀਦੀ ਕਿ ਪਰਮਿਸ਼ਨ।
ਹਾਂ ਆ ਗਏ ਯਾਰ, ਹਰੇਕੇ ਵੜ ਜਿਆ ਕਰੂ ਐ ਤਾਂ ਆ ਕੇ।
ਨਹੀਂ ਨਹੀਂ, ਸਾਨੂੰ ਐ ਸੀਗਾ ਵੀ ਨਹੀਂ ਸਪਾਂਸਰ ਨਾ ਹੋਈ ਹੋਈ ਹੈ ਗੱਲ, ਸਾਨੂੰ ਵੀ ਪਤਾ ਵੀ ਬਿਨਾਂ ਗੱਲ।
ਹਾਂ ਉਹ ਨਹੀਂ ਕੋਈ ਗੱਲ ਨਹੀਂ ਹੋਈ ਜੀ, ਅਸੀਂ ਕੱਚੇ ਮਕਾਨਾਂ ਦੇ ਪੈਸੇ ਭਰੇ ਹੋਏ ਆ, ਨਹੀਂ ਆਉਣਗੇ ਅਸੀਂ ਬਣਾ ਦਾਂਗੇ ਮਕਾਨ।
ਅੱਛਾ ਠੀਕ ਹੈ, ਬਸ ਠੀਕ ਹੈ ਜੀ।
ਹਾਂ
ਚਲੋ ਠੀਕ ਹੈ ਭਾਈ।
ਜਾਓ ਵੀਰੇ, ਜਾਓ ਆਪਣੇ।
ਤੁਹਾਨੂੰ ਕਿਹਨੇ ਅਥਾਰਟੀ ਦੇਤੀ ਵੀ ਤੁਸੀਂ ਮਕਾਨ ਪਾ ਦੋਗੇ ਕਿਸੇ ਦਾ ਪਿੰਡ ਜਾ ਕੇ ਪੰਚਾਇਤ ਨੂੰ ਪੁੱਛੇ ਬਿਨਾ?
ਛੋਟੀ ਕੋਈ ਨਹੀਂ ਹੁੰਦੀ ਜੀ। ਦੇਖੋ, ਇਹਨਾਂ ਸੰਤ ਆਇਆ ਸੀ, ਪੰਚਾਇਤ ਨਾਲ ਗੱਲ ਹੋਈ ਆ।
ਨਹੀਂ ਚਲੋ ਬਾਈ ਜੀ ਚਲੋ, ਇੱਥੇ ਲੜਾਈ ਨੂੰ ਥਾਂ ਖੜਾ ਹੋ ਜਾਣਾ।
ਚਲੋ ਆ ਜਾਓ ਜੀ, ਪਤਾ ਕੀ ਚੱਕਰ ਹੈ,
ਅਸੀਂ ਤਾਂ
ਚਲੋ
ਅਗਲਾ
ਲੜਾਈ ਦਾ ਗੱਲ ਹੀ ਨਹੀਂ ਕਰ ਰਹੇ ਬਾਈ ਜੀ ਕੋਈ।
ਬਸ, ਚਲੋ ਜੀ ਫਿਰ ਚਲੋ।
ਅਗਲਾ ਕੰਫਰਟੇਬਲ ਨਹੀਂ ਹੈਗਾ,
ਤੁਸੀਂ ਪੰਜਾਬੀ, ਲੜਾਈ ਤਾਂ
ਹਾਂ
ਕੋਈ ਗੱਲ ਨਹੀਂ, ਆ ਜਾਓ।
ਗੱਲ ਹੀ ਨਹੀਂ ਹੋ ਰਹੀ ਕੋਈ।
ਚਲੋ ਚਲੋ ਜੀ ਫਿਰ ਚਲੋ, ਕੋਈ ਗੱਲ ਨਹੀਂ, ਕੋਈ ਜਾਣਦਾ ਮੈਂ ਤੁਹਾਨੂੰ।
ਕੋਈ ਨਹੀਂ, ਵੈਸੇ ਜੋ ਤੁਸੀਂ ਸਮਝਦੇ ਹੋ ਹੈ ਨਹੀਂ, ਚਲੇ ਜਾਂਦੇ, ਕੋਈ ਗੱਲ ਨਹੀਂ, ਆ ਜਾਓ ਆ ਜਾਓ।
ਚਲੋ।
ਚਲੋ ਚਲੋ ਫਿਰ ਕੋਈ ਨਹੀਂ, ਛੱਡੋ ਭਾਈ।
ਠੀਕ ਹੈ, ਜਰਾ ਅਗਲਾ ਕੰਫਰਟੇਬਲ ਨਹੀਂ, ਆਪਾਂ ਕਿਉਂ ਕਰਨਾ, ਆ ਜਾਓ।
ਹਾਂ, ਚਲੋ ਫਿਰ ਗੱਲ ਹੈ।
ਠੀਕ ਹੈ।
ਆਪਾਂ ਪਿੰਡ ਵਾਲਾ ਪਾ ਕੇ ਦੇ ਠੀਕ।
ਹਾਂਜੀ ਹਾਂਜੀ।
ਇਹ ਸਾਡੇ ਕੋਲ ਆਏ ਸੀ ਵੀਰ ਜੀ, ਮੈਨੂੰ ਇਹਨਾਂ ਜੋ ਆਹ ਗਏ ਹੋਣੇ ਲੰਬੜਦਾਰ ਸਾਹਿਬ ਗੱਲ ਕੀਤੀ ਹੋਣੀ।
ਕੌਣ ਆਇਆ ਸੀ? ਪਿੰਡੀ ਵੀਰੇ, ਪਿੰਡੀ ਵੀਰੇ ਦਾ ਘਰ ਆ, ਤੁਸੀਂ ਗਏ ਹੋ ਜੀ ਉੱਥੇ ਡੇਰੇ?
ਇਹ ਡੇਰੇ ਤੇ ਨਹੀਂ ਗਿਆ,
ਉਹ ਤੁਹਾਨੂੰ ਪੂਰੀ ਗੱਲ ਨਹੀਂ ਪਤਾ ਹੈਗੀ,
ਹਾਂ
ਲੰਬੜਦਾਰ ਜੀ ਨਾਲ ਗੱਲ ਹੋਈ ਹੋਣੀ ਤਾਂ ਆਏ ਹੋਣੇ।
ਤੁਹਾਨੂੰ ਪੂਰੀ ਗੱਲ ਨਹੀਂ ਪਤਾ ਹੈਗੀ। ਇਹ ਆਏ ਸੀ ਆਪਣੀ, ਇਹ ਨਹੀਂ ਆਪਣੇ ਕੋਲ ਸੀ, ਆਪਣੇ ਨਾਲ ਕੋਲ ਆਏ ਸੀ।
ਆ ਮੈਂ ਤਾਂ ਕਿਹਾ ਹੀ ਨਹੀਂ, ਮੈਂ ਕਹਿੰਦਾ ਲੰਬੜਦਾਰ ਜੀ ਆਏ ਸੀ, ਪਤਾ ਕਰਕੇ
ਹਾਂਜੀ ਹਾਂਜੀ,
ਚਲੋ ਕੋਈ ਗੱਲ ਨਹੀਂ, ਅਸੀਂ
ਆਏ।
ਚਲੋ ਆ ਜਾਓ।
ਲੰਬੜਦਾਰ ਦਾ ਜਟਾਣਿਆਂ ਦੇ ਨੇ ਇਹ, ਲਖਨਪੁਰ ਦੇ ਨਹੀਂ ਹੈਗੇ।
ਆਪੇ ਮਕਾਨ ਪਾ ਕੇ ਦੇ ਦਾਂਗੇ ਜੇ ਲੋੜ ਹੋਊ। ਹਾਂ ਸਾਡੇ ਪਿੰਡ ਦੇ ਥੋੜੋ ਲੰਬੜਦਾਰ ਨੇ, ਜਟਾਣੇ ਕਰੋ ਜੋ ਕੁਛ ਕਰਨਾ ਜਾ ਕੇ।
ਚਲੋ।
ਆ ਗੱਡੀ ਵੀ ਦਿਖਾ।
ਧਰਮ ਪਰਿਵਰਤਨ ਦੀ ਕਿਹੜੀ ਗੱਲ ਕਰਦੇ ਆ?
ਹਾਂ ਕਿਹਦੀ ਗੱਡੀ ਆ, ਕਿਹਦੀ ਹਾਂ ਇੱਕ ਤਰ੍ਹਾਂ ਦਾ ਪਤਾ ਬਾਈ ਕੀ ਆ, ਇਹਨਾਂ ਨੇ ਮਕਾਨ ਪਾ ਕੇ ਹਾਂ ਫੇਰ ਇਹਨਾਂ ਨੇ ਕਹਿਣਾ ਡੇਰੇ ਆਓ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂ ਜੀ ਹਾਂ।
ਜਿਹੜਾ ਬਾਬਾ ਹੈ ਉਹਦਾ ਬਲਾਤਕਾਰ ਚ ਅੰਦਰ ਬੈਠਾ
ਫਿਰ ਅੰਦਰੇ ਬੈਠਾ, ਸਾਨੂੰ ਪਤਾ ਲੱਗਿਆ ਸੀ।
ਜੇਲ੍ਹ ਚ ਆ ਯਾਰ।
ਨਹੀਂ ਨਹੀਂ, ਉਹਨਾਂ ਤੇ ਬਲਾਤਕਾਰ ਦਾ ਕੋਈ ਕੇਸ ਨਹੀਂ ਹੈਗਾ ਜੀ।
ਇਹ ਸਾਨੂੰ ਸਭ ਪਤਾ ਹੈ ਜੀ, ਠੀਕ ਹੈ, ਸਾਨੂੰ ਨਾ ਤੁਸੀਂ ਸਿਖਾਓ, ਤੁਸੀਂ ਜਾਓ ਆਪਣਾ।
ਚਲੋ ਜੀ ਚਲੋ ਤੁਸੀਂ, ਚਲੋ ਜੀ ਚਲੋ। ਕਿਤੇ ਹੁਣ ਇੱਥੇ ਮੈਂ ਕਹਿੰਦਾ ਜਾਓ ਤੁਸੀਂ। ਆ ਪ੍ਰਚਾਰ ਕਰਨ ਆਏ ਹੋਏ ਤੇ ਜੀ ਰਾਮਪਾਲ ਦਾ, ਕਹਿੰਦੇ ਮਕਾਨ ਬਣਾ ਕੇ ਦਵਾਂਗੇ ਪਿੰਡ 'ਚ। ਆ ਦਿਖਾ ਦੇ ਇਹਨਾਂ ਦੀਆਂ ਵੀਡੀਓ ਬਣਾ ਲਾ, ਫੋਟੋਆਂ ਇੱਧਰ ਪਿੰਡ ਦੀਆਂ ਵੀ ਬਣਾ ਲਾ। ਹਾਂ ਇਹਨੇ ਦੂਰੇ ਕੰਮ ਫੜ ਲਿਆ ਲੈ ਇਹਦਾ। ਲਾਲਚੀ ਆ ਬਾਈ, ਫੇਰ ਮਕਾਨ ਬਣੇ ਤੇ ਇਹਨੇ ਕਹਿਣਾ ਡੇਰੇ ਆਓ। ਆਏ ਲੰਘ ਜਾਓ ਇੱਧਰ ਪੱਥਰ ਤੋਂ, ਇੱਧਰੋਂ ਘੁਮਾ ਲਓ ਕਹਿੰਦੇ। ਸਾਰੇ ਨਵੇਂ ਤੇ ਨਵਾਂ ਹੋ ਜਾਣਾ। ਗਾਂ ਵਾਸਤੇ ਤੇਰੇ ਤੇ ਐਕਸ਼ਨ ਆਜੂ, ਤੈਨੂੰ ਮੈਂ ਦੱਸਤਾ, ਠੀਕ ਹੈ? ਆ ਬੰਦ ਕਰ।